we <laughs> ਕੱਲ ਸ਼ਾਮ ਨੂੰ اسلام آباد ਠਾਣੇ ਦੇ ਏਰੀਆ ਦੇ ਵਿੱਚ ਜੋ ਇੱਕ 7:30 ਦੇ ਕਰੀਬ ਇੱਕ ਝਗੜਾ ਹੋਇਆ ਸੀਗਾ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਇੱਕ ਮੰਨਾ ਕ੍ਰਿਸ਼ਨ ਨਾਮ ਦਾ ਵਿਅਕਤੀ ਜਿਹਦਾ ਕਤਲ ਹੋਇਆ ਸੀਗਾ ਉਹ ਇੱਕ ਕੱਲ ਸ਼ਾਮ ਨੂੰ ਇੱਕ ਝਗੜਾ ਹੋਇਆ ਉਸ ਇਲਾਕੇ 7:30 8:00 ਵਜੇ ਦੇ ਕਰੀਬ ਜਿਹਦੇ ਵਿੱਚ ਕ੍ਰਿਸ਼ਨ ਨੇ ਉਹ ਝਗੜੇ ਨੂੰ ਜਿਹੜਾ ਵਿਕਤੀਆਂ ਦੇ ਨਾਲ ਹੋ ਰਿਹਾ ਸੀ ਚਾਰ ਪੰਜ ਉਹਨਾਂ ਨੂੰ ਆਪਸ ਦੇ ਵਿੱਚ ਪਾ ਕੇ ਬਿਠਾ ਕੇ ਉਹਨਾਂ ਨੂੰ ਉਹ ਝਗੜੇ ਦਾ ਰਾਈਨਾਮਾ ਕਰਾਇਆ ਉਸੇ ਸਬੰਧ ਦੇ ਵਿੱਚ ਉਹ ਵਿਕਤੀ ਸ਼ਾਮ ਨੂੰ ਕ੍ਰਿਸ਼ਨ ਜਿਹੜਾ ਮੰਨਿਆ ਦੇ ਘਰ ਜੋ ਕ੍ਰਿਸ਼ਨ ਇੱਕ ਕਰਿਆਨੇ ਦੀ ਦੁਕਾਨ ਕਰਦਾ ਉਹਦੇ ਸਾਹਮਣੇ ਮੰਨਿਆ ਦਾ ਘਰ ਸੀਗਾ ਉਹਦੇ ਘਰ ਗਿਆ ਉੱਥੇ ਜਾ ਕੇ ਉਹ ਦੁਬਾਰਾ ਉਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋ ਗਈ ਸ਼ਾਮ ਦੇ ਝਗੜੇ ਨੂੰ ਲੈ ਕੇ ਇਸ ਝਗੜੇ ਦੌਰਾਨ ਕ੍ਰਿਸ਼ ਜਿਹੜਾ ਮੰਨੇ ਨੇ ਤੈਸ ਚਾ ਕੇ ਕ੍ਰਿਸ਼ਨਿਤ ਸਿਰ ਤੇ ਦਾਤਰ ਨਾਲ वार ਕੀਤਾ ਜਿਹਦੇ ਨਾਲ ਉਹਦੀ ਉਥੇ ਮੌਤ ਹੋ ਗਈ ਇਸ ਵੰਦ ਦੇ ਵਿੱਚ ਇਮੀਡੀਏਟਲੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਮੇਨ ਮੁੱਖ ਦੋਸ਼ੀ ਆ ਮੰਨਾ ਉਹਨੂੰ ਗ੍ਰਿਫਤਾਰ ਕਰ ਲਿਆ ਉਹਦੇ ਨਾਲ ਜਿਹੜਾ ਇੱਕ ਸਾਥੀ ਕ੍ਰਿਸ਼ ਉਹ ਵੀ ਪਕੜਿਆ ਗਿਆ ਤੇ ਜੋ ਮੌਕੇ ਦੇ ਮੁਤਾਬਕ ਜਿਹੜੇ ਜਿਹੜੇ ਹੋਰ ਵਿਅਕਤੀਆਂ ਦਾ ਪਤਾ ਲੱਗ ਰਿਹਾ ਹੈ ਤਫਤੀਸ਼ 'ਚ ਸਾਹਮਣੇ ਆ ਰਹੇ ਆ ਜਿਹੜੇ ਉਹਨਾਂ ਦੇ ਸਾਥੀ ਰਹੇ ਨੇ ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ। ਝਗੜੇ ਦਾ ਕਾਰਨ ਕੀ ਹੈ? ਝਗੜੇ ਦਾ ਕਾਰਨ ਜਿਹੜਾ ਕ੍ਰਿਸ਼ਨ ਹੈ ਉਹ ਇੱਕ ਕਰਿਆਨੇ ਦੀ ਦੁਕਾਨ ਕਰਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਤੇ ਮੰਨੇ ਦਾ ਘਰ ਬਿਲਕੁਲ ਉਹਦੇ ਸਾਹਮਣੇ ਆ। ਮੰਨੇ ਨੂੰ ਇੱਕ ਸ਼ੱਕ ਸੀਗਾ ਕਿ ਜਿਹੜਾ ਕ੍ਰਿਸ਼ਨ ਹੈਗਾ ਉਹਦੀ ਦੁਕਾਨ ਤੇ ਜਿਹੜੇ ਕੁਝ ਜਿਹੜੇ ਲੜਕੇ ਆ ਕੇ ਬੈਠਦੇ ਹਨ ਉਹ ਉਹਦੇ ਜਿਹੜੇ ਇਹਦੇ ਮੰਨਾ ਦੀ ਵਾਈਫ ਦੇ ਉੱਪਰ ਕਿਸੇ ਤਰੀਕੇ ਦੀ ਮਾੜੀ ਨਜ਼ਰ ਆਖਦੇ ਨੇ ਜਿਹਦੇ ਸ਼ੱਕ ਦੇ ਵਿੱਚ ਉਹ ਇਹਨਾਂ ਦਾ ਪਹਿਲਾਂ ਵੀ ਝਗੜਾ ਹੋਇਆ ਤੇ ਇਸ ਝਗੜੇ ਦੇ ਵਿੱਚ ਜਦੋਂ ਸ਼ਾਮ ਨੂੰ ਉਹਨੇ ਇਸ ਤਰੀਕੇ ਦਾ ਇਹ ਜਿਹੜਾ ਮਾੜਾ ਕਰ ਅੰਜਾਮ ਦਿੱਤਾ। ਕਿੰਨੇ ਕਿੰਨੇ ਲੋਕ ਜਿਹੜੇ ਵਿੱਚ ਅਰੈਸਟ ਹੋ ਚੁੱਕੇ ਨੇ। ਇਹਦੇ ਵਿੱਚ ਹੁਣ ਤੱਕ ਦੋ ਦੋਸ਼ੀ ਜਿਹੜੇ ਜਿਹੜਾ ਮੁੱਖ ਦੋਸ਼ੀ ਆ ਮੰਨਾ ਉਹ ਅਰੈਸਟ ਹੋ ਚੁੱਕਾ ਹੈ। ਜਿਹੜਾ ਕਿ ਇੱਕ ਜਿਹੜਾ ਈ-ਰਿਕਸ਼ਾ ਚਲਾਉਣ ਦਾ ਕੰਮ ਕਰਦਾ ਹੈ। ਇਹਦੇ ਨਾਲ ਜਿਹੜਾ ਕ੍ਰਿਸ਼ ਲੜਕਾ ਜੋ 18 ਸਾਲ ਦੇ ਕਰੀਬ ਉਹਦੀ ਉਮਰ ਹੈ ਉਹ ਫਿਜ਼ੋਥੈਰੇਪੀ ਦਾ ਕੰਮ ਕਰ ਰਿਹਾ ਸੀਗਾ ਸਿੱਖ ਰਿਹਾ ਸੀ ਜਿਹੜਾ ਉਹ ਕੰਮ ਕਰ ਰਿਹਾ ਸੀਗਾ। ਸੋ ਇਹ ਜਿਹੜੇ ਦੋ ਦੋਸ਼ੀ ਜਿਹੜੇ ਮੇਨ ਉਹਦੇ ਚ ਫੜੇ ਗਏ ਨੇ ਪਲੱਸ ਇਹਦੇ ਵਿੱਚ ਦੀਪੂ ਜਸਪਾਲ ਤੇ ਟਿੱਕੀ ਹੋਰ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਨਾਮ ਸਾਹਮਣੇ ਆਏ ਨੇ ਉਹਨਾਂ ਦੇ ਵੀ ਜਲਦੀ ਅਰੈਸਟ ਹੋ ਜਾਣਗੇ ਜਿਹੜੇ ਮੁੰਡੇ ਦੀ ਸ਼ੱਕ ਦੀ ਵਜ੍ਹਾ ਦੇ ਨਾਲ ਹੀ ਕਤਲ ਹੋਇਆ ਉਹਨਾਂ ਦੇ ਉੱਪਰ ਵੀ ਹਾਂ ਬਿਲਕੁਲ ਉਹ ਸਾਰੇ ਜਾਣੇ ਹੀ ਪਰਚੇ ਦੇ ਵਿੱਚ ਹੈਗੇ ਨੇ ਤੇ ਜਲਦੀ ਉਹ ਅਰੈਸਟ ਹੋ ਜਾਣਗੇ ਸਰ ਮੰਨੇ ਨੇ ਕਹਿਣ ਦੇ ਮੁਤਾਬਕ ਜਿਹੜੇ ਹੈਗੇ ਸੀਗੇ ਦੋਸ਼ੀ ਉਹਨਾਂ ਉਹ ਪਹਿਲਾਂ ਵੀ ਮਤਲਬ ਉਸ ਪਾਸੇ ਪਰਚੇ ਤੁਸੀਂ ਲਏ ਮੋ ਮਾਤੀ ਕਾਇਜ ਸੀ ਕਿ ਇਹਦਾ ਹੈ ਨਹੀਂ ਜਿਹੜੇ ਦੋ ਦੋਸ਼ੀ ਆ ਮੰਨਾ ਤੇ ਕ੍ਰਿਸ਼ ਹੁਣ ਤੱਕ ਜਿਹੜੇ ਦੋਸ਼ੀ ਜਿਹੜਾ ਮੇਨ ਮੰਨਾ ਜਿਹੜਾ ਮੁੱਖ ਦੋਸ਼ੀ ਆ ਉਹਦੇ ਖਿਲਾਫ ਕੋਈ ਪਰਚਾ ਨਹੀਂ ਦਰਜ ਤੇ ਜਿਹੜਾ ਕ੍ਰਿਸ਼ ਆ ਉਹਦੇ ਖਿਲਾਫ ਵੀ ਕੋਈ ਪਰਚਾ ਨਹੀਂ ਦਰਜ ਜਿਹੜੇ ਮਰੇ ਆ ਜਿਹਨੇ ਮਰੇ ਆ ਜਿਹੜਾ ਜਿਹੜਾ ਕ੍ਰਿਸ਼ ਜਿਹੜਾ ਮਰਿਆ ਹੈ ਮੈਂ ਜਿਹੜਾ ਮਰਿਆ ਹੈਗਾ ਉਹਦੇ ਖਿਲਾਫ ਵੀ ਅਸੀਂ ਚੈੱਕ ਕਰਕੇ ਜਦੋਂ ਤਫ਼ਤੀਸ਼ ਦੇ ਵਿੱਚ ਜੇ ਸਾਹਮਣੇ ਆਇਆ ਕੋਈ ਉਹਦੇ ਖਿਲਾਫ ਉਹ ਵੀ ਦੱਸ ਦਾਂਗੇ ਲੇਕਿਨ ਜਿਹੜਾ ਮੁੱਖ ਦੋਸ਼ੀ ਅਸੀਂ ਫਿਲਹਾਲ ਉਹਦਾ ਦੱਸ ਦਿੰਦੇ ਜਨਾਮੀ ਨੂੰ ਛੇੜਣ ਤੋਂ ਬਾਅਦ ਇਹ ਝਗੜਾ ਆ ਛੇੜਚੜ ਬਾਰੇ ਮੰਨੇ ਨੂੰ ਸ਼ੱਕ ਸੀਗਾ ਕਿ ਮੇਰੇ ਜਿਹੜੀ ਉਹਦੀ ਵਾਈਫ ਹੈਗਾ ਉਹਦੇ ਸਬੰਚੇ ਮਾੜੀ ਨਿਗਾਹ ਰੱਖਦੇ ਪਰ ਕਿਹੜਾ ਇਲਾਕਾ ਸਮਾਪਤ ਇਹ ਨਗਰ ਇਹ ਪ੍ਰੇਮਨਗਰ ਪ੍ਰੇਮਨਗਰ ਭਵਾਨੀ ਪੈਲੇਸ ਦੇ ਕੋਲ ਹਾਂ ਵੀ ਪਿੱਛੇ ਕਰਦੇ ਸੀ ਆਇਆ ਸੀ ਵਿੱਚ ਨਹੀਂ ਇਹੋ ਜੀ ਚੀਜ਼ ਨਹੀਂ ਉਹ ਤੇ ਜੋ ਛੜਾਈ ਲੜਾਈ ਵਗੈਰਾ ਜੇ ਉਹਨੂੰ ਛੜਾਉਣ ਵਾਸਤੇ ਉਹਦੇ ਸਬੰਚੇ ਸੀ ਕੋਈ ਉਹੋ ਜੀ ਕੋਈ ਰੰਗ ਦਾ ਕੋਈ ਰੋਲੀਆ ਉਹਨਾਂ ਵੱਲੋਂ ਇਹਨਾਂ ਦੁਆਰਾ ਕੋਈ ਮਾੜੀ ਕੋਈ ਕੀਤਾਗਾ ਕੋਈ ਇਹੋ ਜੀ ਚੀਜ਼ ਸਾਹਮਣੇ ਨਹੀਂ ਸੀ ਜਿਹੜਾ ਮੰਨਾ तकरीबन 28 ਸਾਲ ਦਾ ਹੈ। ਸਰ ਉਹ ਕਦੇ ਆਪਣੇ ਆਪ ਹੀ ਉਹ ਰੈਸਟ ਥਾੜੇ ਚਲਾ ਗਿਆ ਜਲਦੀ ਗੱਲ ਕਰਦੇ। ਦੇਖੋ ਇਸ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲਿਆ ਇਮੀਡੀਏਟਲੀ ਸਾਰੇ ਸੀਨੀਅਰ ਆਫੀਸਰ ਮੌਕੇ ਤੇ ਪਹੁੰਚੇ ਨੇ। ਅ ਸਾਡੇ ਮਾਨਯੋਗ ਸੀਪੀ ਸਾਹਿਬ ਜੀ ਦੁਆਰਾ ਟੀਮਾਂ ਬਣਾਈਆਂ ਗਈਆਂ। ਸਾਰਾ ਪ੍ਰੈਸ਼ਰ ਤਾਂ ਹੀ ਮੁੱਖ ਦੋਸ਼ੀ ਵੀ ਫੜਾਇਆ ਗਿਆ ਤੇ ਤਾਂ ਦੂਸਾ ਦੋਸ਼ੀ ਫੜਾਇਆ ਗਿਆ ਤੇ ਜਿਹੜੇ ਰਹਿ ਗਏ ਨੇ ਉਹ ਵੀ ਜਲਦੀ ਫੜੇ ਜਾਣ। ਜਿਹੜਾ ਯੂਜ਼ ਕੀਤਾ ਦਾਤਰ ਜਿਹੜਾ ਉਹਨੇ ਕੀਤਾ ਉਹ ਵੀ ਬਰਾਮਦ ਹੋ ਗਿਆ। ਥੈਂਕ ਯੂ।